ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਵੀਡੀਓ ਸ਼ੁਰੂ ਕਰਨ ਲੱਗੀ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਵੀਡੀਓ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਦਿਨ ਹੈਗਾ ਅੱਜ ਬੁੱਧਵਾਰ ਦਾ। ਸਵੇਰ ਦਾ ਹੋ ਗਏ ਦਸ ਵੱਜ ਗਏ ਤੇ ਮੈਂ ਲਾਉਂਦੀ ਸੀਗੀ ਰਾੜ ਤੇ ਬਾਲਟੀ ਪਾਣੀ ਦੀ ਗਰਮ ਹੋਣੀ। ਉੱਧਰ ਆਪਣੀ ਲਾਈ ਪਈ ਹੈਗੀ ਸਕੂਟਰੀ ਚਾਰਜ। ਰਾੜ ਪਤਾ ਨਹੀਂ ਕਿੱਥੇ ਰੱਖਿਆ ਹੋਊਗਾ ਹਰਮਨ ਨੇ। ਆ ਪਿਆ, ਇੱਥੇ ਲਾਉਣੇ ਹੁੰਦੇ ਹੈਗੇ। ਰਾੜ ਨਾਲ ਕਰਾਂਗੇ ਪਾਣੀ ਗਰਮ ਤੇ ਪਾਵਾਂਗੇ ਮਸ਼ੀਨ 'ਚ ਕੱਪੜੇ। ਚੱਲ ਇੱਕ ਬਾਲਟੀ ਲਾ ਦੂੰਗੀ ਪਹਿਲਾਂ, ਕੁਛ ਪਾ ਦੂੰਗੀ, ਇੱਕ ਬਾਲਟੀ ਫੇਰ ਲਾ ਦੂੰਗੀ। ਸੁਨੇਹਾ ਤਾਂ ਨਾ ਪਾਣੀ ਚੁੱਲ੍ਹੇ ਤੇ ਵੀ ਧਰਿਆ ਜਾਂਦਾ ਗਾ ਗਰਮ। ਇਹੋ ਜਿਹੇ ਵੇਲੇ ਤਾਂ ਬਸ ਅੱਗ ਮਚਾਉਣ ਨੂੰ ਵੀ ਜੀਅ ਨਹੀਂ ਕਰਿਆ ਹੁਣ ਮੇਰਾ। ਮੈਂ ਕਿਹਾ ਚੱਲ ਸਲਾਹ ਨਹੀਂ ਸੀਗੀ ਪਹਿਲਾਂ ਕੱਪੜੇ, ਚਿੱਤ ਜਿਹਾ ਨਹੀਂ ਠੀਕ ਸੀ ਮੇਰਾ, ਮੂਡ ਜਿਹਾ ਪਈ ਸੀਗੀ ਮੈਂ। ਤੇ ਫਿਰ ਮੈਂ ਆਖਿਆ ਵੀ ਨਾ ਆਪਣੇ ਅੱਜ ਆਈ ਸੀਗੀ ਟੂਟੀ, ਥੋੜ੍ਹਾ ਜਿਹਾ ਊਣੀ ਆ ਬਾਲਟੀ, ਕੱਪ ਹੋਰ ਪਊਗਾ ਤੇ ਰਾੜ ਖਰਾਬ ਹੋ ਜੇ। ਤੇ ਟੂਟੀ ਆਈ ਆਪਣੇ ਅੱਜ ਪੰਜਵੇਂ ਦਿਨ, ਰਾੜ ਚੱਲ ਪਿਆ। ਟੂਟੀ ਆਈ ਹੈ ਜੀ ਆਪਣੇ ਅੱਜ ਪੰਜਵੇਂ ਦਿਨ ਤੇ ਪਾਣੀ ਬਸ ਮੁੱਕਦਾ ਜਾਂਦਾ ਸੀ ਆਪਣੇ। ਹੈਗਾ ਤਾਂ ਹੈਗਾ ਸੀ ਥੋੜ੍ਹਾ ਜਿਹਾ, ਬਸ ਸੰਜਮ ਨਾਲ ਵਰਤ ਲਿਆ ਸੀਗਾ। ਪਤਾ ਸੀਗਾ ਵੀ ਟੂਟੀ ਕਈ ਦਿਨ ਆਉਣੀ ਨਹੀਂ ਹੈਗੀ। ਤੇ ਚੱਲ ਆਪਣੇ ਪਾਣੀ ਪਏ ਪਏ ਨਾ ਆ ਗਈ ਟੂਟੀ, ਹੁਣ ਤਾਂ ਥੋੜ੍ਹਾ ਹੀ ਰਹਿ ਗਿਆ ਸੀ। ਕੱਪੜੇ ਆਪਣੇ ਪਏ ਨੇਗੇ ਬਹੁਤ ਸਾਰੇ, ਚਾਰ ਦਿਨਾਂ ਦੇ ਧੋਣ ਵਾਲੇ ਕੱਪੜੇ ਤਾਂ ਦੇਖੋ ਫਿਰ ਰੋਜ਼ ਹੀ ਰਹਿੰਦੇ ਨੇ ਹਨਾ। ਤੀਜੇ ਦਿਨ ਤਾਂ ਫਿਰ ਤੀਜੇ ਦਿਨ ਤਾਂ ਧੋਂਦੀ ਧੋਂਦੇ ਹੁੰਦੇ ਆਗੇ ਆਪਾਂ।
ਮੰਮੀ, ਲੋੜ ਨਹੀਂ ਗੰਡੇ ਚੀਰਨ ਦੀ। ਜੀਪੀ ਦੇ ਆਏ ਦੇ ਵਿੱਚ ਗੰਡੇ ਵੀ ਵਿੱਚ ਹੀ ਹੁੰਦੇ ਨੇ।
ਚੰਗਾ ਰੱਖ ਦੇ। ਤੇ ਫਿਰ ਮੈਂ ਕਿਹਾ ਚੱਲ ਹੁਣ ਨਾ ਐਂ ਜਿਹੀ ਹੋ ਗਿਆ ਮੈਨੂੰ, ਮੈਂ ਕਿਹਾ ਫਿਰ ਬਾਹਲੇ ਇਕੱਠੇ ਵੀ ਧੋਣੇ ਔਖੇ, ਚੱਲ ਵੀ ਜ਼ਿਆਦੇ ਹੋਏ ਪਏ ਨੇ, ਚੱਲ ਜੇ ਥੋੜ੍ਹੇ ਧੋਤੇ ਗਏ ਤਾਂ ਥੋੜ੍ਹੇ ਧੋ ਦੂੰ ਇੱਕ ਵਾਰੀ। ਅੱਜ ਤਾਂ ਪਾਵਾਂ ਮਸ਼ੀਨ 'ਚ, ਫਿਰ ਕੱਲ੍ਹ ਨੂੰ ਸਾਰੇ ਇਕੱਠੇ ਧੋਣੇ ਔਖੇ ਹੋ ਜਾਣਗੇ।
ਮੈਂ
ਵੀ ਚੱਲ ਜਿੰਨੇ ਧੋਤੇ ਜਾਂਦੇ ਉਨੇ ਕੁ ਧੋ ਲਾ ਹੁਣ। ਮੈਨੂੰ ਨਾ ਕੱਪੜੇ ਆਦਤ ਆ ਬਸ, ਮੈਂ ਸਵੇਰੇ ਸੁਨੇਹਾ ਪਾਉਣੀ ਹੁੰਦੀ ਹਾਂ ਮਸ਼ੀਨ 'ਚ, ਫਿਰ ਵਧੀਆ ਟਾਈਮ 'ਤੇ ਧੋਤੇ ਜਾਂਦੇ ਨੇ। ਅੱਜ ਕੰਮ ਨਿਬੇੜ ਕੇ ਹੁਣ ਪਾਉਣੀ ਆਂਗੀ, ਬਸ ਮਜਬੂਰੀ ਜੀ। ਮੈਂ ਕਿਹਾ ਬਾਹਲੇ ਪਏ ਨੇ, ਫਿਰ ਸਵੇਰੇ ਵੀ ਇੰਨੇ ਔਖੇ ਹੋ ਜਾਣਗੇ ਧੋਣੇ, ਜ਼ਿਆਦਾ ਪਾਣੀ ਗਰਮ ਕਰਨਾ ਪਊ ਫਿਰ ਸਵੇਰੇ। ਤੇ ਜੋਤ ਅੱਜ ਘਰੇ ਹੈਗਾ, ਇਹ ਲਿਆਇਆ ਹੈਗਾ ਇਹ ਮੈਗੀ, ਕਹਿੰਦਾ ਮੈਨੂੰ ਮੈਗੀ ਬਣਾ ਕੇ ਦੇ। ਅੱਜ ਇਹਦੇ ਸਕੂਲ 'ਚ ਸੀਗੀ ਮੀਟਿੰਗ, ਇਹਨਾਂ ਦੇ ਕੱਚੇ ਪੇਪਰ ਹੋ ਕੇ ਹਟੇ ਨੇਗੇ। ਨੰਬਰ ਇਹਦੇ ਠੀਕ ਠਾਕ ਹੀ ਨੇਗੇ, ਪੜ੍ਹਦਾ ਨਹੀਂ ਹੈਗਾ ਇਹ, ਕਰਦਾ ਮੂੰਹ ਜਿਹਾ ਕਿਵੇਂ ਹੁਣ। ਤੇ ਨੰਬਰ ਉਹਨੇ ਬਸ ਪਾਸ ਹੀ ਹੋਇਆ ਗਾ, ਨੰਬਰ ਉਹ ਕਹਿੰਦੇ ਵੀ ਘੱਟ ਨੇਗੇ, ਵੀ ਜਿਵੇਂ ਹੁਣ ਨੌਵੀਂ 'ਚ ਹੈਗਾ ਇਹ, ਵੀ ਜਿਵੇਂ ਮੂਹਰੇ ਅੱਗੇ ਦਸਵੀਂ ਕਲਾਸ ਚੱਲੂਗੀ, ਵੀ ਉਹਦੇ ਵਾਸਤੇ ਨੰਬਰ ਬਹੁਤ ਘੱਟ ਨੇ, ਜ਼ਰੂਰਤ ਹੈ ਇਹਨੂੰ ਪੜ੍ਹਨ ਦੀ। ਹਜੇ ਵਿਆਹ 'ਚ ਲੱਗੂਗਾ ਹਫ਼ਤਾ।
ਬਣਾ ਦੇ।
ਸਰ ਕਹਿੰਦੇ ਉਹ ਕਰ ਦਿਓ, ਅਰਜੀ ਲਿਖ ਕੇ ਦੇ ਦਿਓ ਵੀ ਹਫਤੇ ਦੀ ਛੁੱਟੀ ਲਿਖ ਦਿਓ।
ਚੰਗਾ ਬਣਾ ਦੇ, ਬਣਾ।
ਕਹਿੰਦੇ ਫਿਰ ਗੈਰ ਹਾਜ਼ਰੀ ਨਹੀਂ ਪੈਂਦੀ। ਤੂੰ ਕਹਿੰਦਾ ਸੀ ਉਹ ਗੈਰ ਹਾਜ਼ਰੀ ਲਾਉਂਦੇ ਹੁੰਦੇ ਨੇ, ਉਹਨਾਂ ਨੂੰ ਹੁਕਮ ਨਹੀਂ ਹੁੰਦਾ ਹੈ ਜੋ ਤਾਂ ਹਾਜ਼ਰੀ ਲਾਉਣ ਦਾ ਵੀ ਐਬਸੈਂਟ ਲਾਉਂਦੇ ਨੇ ਉਹ। ਉਹ ਕਹਿੰਦੇ ਹਾਜ਼ਰੀ ਲੱਗਿਆ ਕਰੂਗੀ। ਹੁੰਦਾ ਵੀ ਤੈਨੂੰ
ਚੰਗਾ ਅੰਮੀ, ਮੈਂ ਬਣਾ ਦੇ।
ਬਣਾਉਣੀ ਆ ਪੁੱਤ, ਕਿਉਂ ਪੈਂਦਾ ਨਹੀਂ ਗੰਡਾ?
ਬਿਨਾਂ ਤੜਕੇ ਵਾਲੀ ਬਣਾ ਦੇ, ਮੈਨੂੰ ਨਹੀਂ ਪਤਾ। ਨਾ, ਇਹਦੇ ਮਸਾਲੇ 'ਚ ਹੀ ਉਹ ਆ, ਤੜਕੇ ਵਾਲੀ ਹੋਈ ਹੈ, ਜੀਪੀ ਹੁੰਦੀ ਹੈ।
ਠੀਕ ਹੈ, ਚਲੋ ਜੀ, ਹੁਣ ਮੈਂ ਨਾ ਤਾਂ ਮੈਗੀ ਬਣਾਉਣੀ ਆ, ਚਲ ਹੋਰ ਕੋਈ ਕੰਮ ਕਰ ਦਿਆਂਗੇ। ਲਓ ਜੀ, ਅਸੀਂ ਬਣਾਉਣੇ ਮਾਂ ਪੁੱਤ ਮੈਗੀ। ਮੈਂ ਬਣਾਉਣੀ ਅੱਜ ਪਹਿਲੇ ਦਿਨ ਮੈਗੀ।
ਫੋਟ ਨਾ।
ਐਂ ਧਰਦਾ ਮੈਗੀ ਤਾਂ ਤਾਂ ਕਰਕੇ ਮੈਂ ਕਦੇ ਨਹੀਂ ਬਣਾਈ, ਬੱਚੇ ਆਪ ਹੀ ਬਣਾ ਲੈਂਦੇ ਨੇ ਹਨਾ, ਆਪਦੇ ਖਾਣ ਵਾਸਤੇ ਹੁੰਦੀ ਹੈ, ਬੱਚਿਆਂ ਨੂੰ ਵੱਧ ਲਾਲਚ ਹੁੰਦਾ ਹੈ, ਵਿੱਚ ਭੋਰਾ ਦੇ ਦਿੰਦੇ ਨੇ।
ਹਾਂ,
ਮੈਂ ਨਹੀਂ ਕਦੇ ਮੈਗੀ ਬਣਾਈ, ਘੱਟ ਵੱਧ ਹੀ ਬਣਾਈ ਹੈ ਮੈਂ ਤਾਂ।
ਤੇ ਆਹ ਮਸਾਲਾ ਪਾ ਦੇ।
ਬਸ ਐਂ ਰੱਖ ਦੇ ਉਹਨੂੰ।
ਹਾਂ, ਬਸ ਚਾਰੇ ਹੀ ਧਰ ਦੇ।
ਅੱਜ ਹਰਮਨ ਹੈ ਨਹੀਂ, ਇਕੱਲੇ ਨੂੰ ਇਹਨੂੰ ਮੈਗੀ ਦਾ ਲਾਲਚ ਆ, ਮੈਂ ਇਕੱਲਾ ਖਾਊਂਗਾ।
ਲੈ ਮਸਾਲਾ ਪਾ ਦੇ।
ਮਸਾਲਾ ਮਾੜਾ ਮੋਟਾ ਇਹਨੂੰ ਹੱਥ ਹੋ ਜਾਂਦੇ।
ਲੈ ਮੈਂ ਪਾਉਣਾ, ਤੈਨੂੰ ਪਤਾ ਨਹੀਂ।
ਲੈ ਤੂੰ ਹੀ ਪਾ ਫਿਰ, ਮੈਂ ਤਾਂ ਘੱਟ ਹੀ ਬਣਾਈ ਆ ਇਹ। ਪਹਿਲਾਂ ਪੁੱਤ ਟੁੱਟੂਗੀ ਇੰਨਾ ਕੁ ਤਾਂ ਹੁਣ ਮੈਨੂੰ ਪਤਾ ਹੀ ਹੈ।
ਲੈ ਆਏ ਕਿਵੇਂ
ਉਹਨੂੰ ਪਹਿਲਾਂ ਖਿੰਡਣ ਦਾ ਦੇ ਦੇ ਰੋਟੀਆਂ ਜੀਆਂ ਨੂੰ।
ਆਪੇ ਖਿੜੂਗਾ ਉਹ, ਤੈਨੂੰ ਤੈਨੂੰ ਦੱਸੂ ਮੈਂ ਕੀ ਹੋਊਗਾ ਇਹ 'ਚ, ਇਹ ਆਪੇ ਹੋ ਜੂ ਸਾਰਾ ਕੁਝ।
ਬਸ ਪੈ ਜਾ। ਇਹ ਲਾਲ ਜਿਹਾ ਮਸਾਲਾ ਇਹ ਚੋਂ ਤਾਂ ਹਰਮਨ ਤਾਂ ਗਰਮ ਮਸਾਲੇ ਵਰਗਾ ਹੁੰਦਾ ਉਹ ਚ।
ਇਹ ਸਪਾਈਸੀ ਹੈ, ਸਪਾਈ ਮਿਰਚ ਵਾਲੀ ਹੁੰਦੀ ਹੈ।
ਮਿਰਚਾਂ ਵਾਲੀ ਚੀਜ਼ ਤਾਂ ਜ਼ਰੂਰ ਖਾਇਆ ਕਰ। ਜੋਤ ਨੇ ਮਸਾਲੇ ਵਾਲੀਆਂ ਪੁੜੀਆਂ।
ਮੋਦੀ ਕਰਦੇ।
ਆਪਣੇ ਗੈਸ ਦਾ ਵੀ ਖਤਰਾ ਹੈ, ਮੁੱਕਣ ਵਾਲਾ ਹੈ।
ਮੁੱਕ ਗਿਆ, ਮੁੱਕ ਗਿਆ, ਅੱਧ ਵਿਚਾਲੀ ਖਾ ਲਾਂਗੇ।
ਹਾਂ, ਆਪਣਾ ਚੁੱਲ੍ਹੇ ਤੇ ਵੀ ਨੀ ਟਿਕਣੀ ਹੈਗੀ, ਕਾਲੀ ਹੋ ਜੂ ਇਹ।
ਆ ਉਹ ਚ ਦੂਜੇ ਚ ਪਾ ਲਾ ਫਿਰ ਇਹਨੂੰ, ਐ ਉਲਟਾ ਆਏ ਆਪੇ ਬਣ ਜੂ।
ਭੰਨ ਕੀ ਨਾ ਪਾਈਆਂ ਗਈਆਂ।
ਭੰਨ ਕੇ ਗੱਲ ਉਹ ਲੰਬੀਆਂ ਜਿਹੀ ਨਹੀਂ ਬਣਦੀਆਂ। ਹੁਣ ਇਹਨੂੰ ਆਪਾਂ ਇਹਦੇ ਵਿੱਚ ਡਿੱਪ ਕਰ ਲਵਾਂਗੇ।
ਫੇਰ ਅੱਗੇ ਜੀ,
ਇਹ ਪੂਜੀ ਆ ਗਈ, ਬਣ ਗਿਆ ਨੀ।
ਅੱਗੇ ਦੱਸੋ ਜੀ ਕਿਵੇਂ ਬਣਦੀ ਮੈਗੀ?
ਅੱਗੇ ਮੈਨੂੰ ਪਤਾ ਨਹੀਂ ਜੀ। ਹਲਦੀ ਪਾਈਏ ਮਾੜੀ ਜੀ।
ਨਹੀਂ, ਹੁਣ ਇਹਦੇ ਵਿੱਚ ਵਾਸਤੇ ਬਣਾਇਆ ਮਸਾਲਾ ਇਹ ਇਹਦੇ ਵਾਸਤੇ ਹੀ ਹੈ, ਠੀਕ ਆ, ਹੋਰ ਨਾ ਕੋਈ ਵੱਧ ਘੱਟ ਪਾ।
ਹੁਣ ਇਹ ਜਦੋਂ ਪਾਣੀ ਮੱਚ ਗਿਆ ਬਸ ਬਣ ਗਈ, ਠੀਕ ਆ।
ਪਾਣੀ ਮੈਨੂੰ ਵੱਧ ਲੱਗਦਾ ਹੁਣ, ਪਹਿਲਾਂ ਘੱਟ ਲੱਗਦਾ ਸੀ
ਨਾ ਕੋਈ ਨਹੀਂ, ਬਣ ਗਈ ਨਾ ਆਪੇ, ਫੁਰਗੀ ਨਾ ਦਾ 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 ਦਾ।
ਹਨਾ।
ਇਹ ਦੂਜੀ ਹੈ।
ਦੇਖੀ ਥੱਲੇ ਵੀ ਖੰਡਿਆ ਤੀ। ਲੈ ਮੈਂ ਝਾੜੂ ਲਾਵਾਂ।
ਮੈਂ ਲੋਕ ਬਿਨਾਂ ਮਸਾਲੇ ਤੋਂ ਖਾਂਦੇ ਨੇ, ਪਤਾ ਕਿਵੇਂ ਹੈ?
ਕਿਉਂ
ਪਾਣੀ ਚ ਕੱਲੀ ਉਹ ਕਰਕੇ ਬਸ ਰਜਾ ਕੇ ਬਿਨਾਂ ਮਸਾਲੇ ਦੇ।
ਵਿੱਚ ਨੂਣ ਤਾਂ ਪਾਉਂਦੇ ਹੁਣ?
ਆ ਕੁਛ ਵੀ ਨਹੀਂ, ਜਿਹੜੇ ਜੰਮਾ ਜੁੰਮਾ ਹੀ ਲਾਉਂਦੇ।
ਅੱਛਾ, ਬਸ ਬਣ ਗਈ ਹੁਣ।
ਹੂੰ ਹੂੰ।
ਮੈਂ ਪਾਉਂਦੀ ਸੀ ਘਿਓ, ਇਹਨੇ ਪਾਉਣ ਨਹੀਂ ਦਿੱਤਾ। ਕਹਿੰਦਾ ਮੰਮੀ ਘਿਓ ਨਹੀਂ ਪਾਉਂਦੇ, ਘਿਓ ਨਹੀਂ ਪਾਉਂਦੇ ਹੁੰਦੇ ਮੈਗੀ 'ਚ, ਐਂ ਕੀ ਹੁੰਦਾ ਹੁੰਦਾ।
ਚੱਲ ਪਾ, ਮੈਂ ਤਾਂ ਭੁੱਖ ਲੱਗ ਰਹੀ ਹੈ।
ਸਵਾਦ ਹੀ ਵਧੂਗਾ ਮਾੜਾ ਜਿਹਾ। ਭੁੱਖ ਲੱਗ ਰਹੀ ਹੈ ਰੋਟੀ ਖਾ ਕੇ ਹੁਣ ਭੁੱਖ ਵੀ ਲੱਗ ਗਈ ਛੇਤੀ।
ਹਾਏ, ਮੇਰਾ ਪਾਣੀ ਪੈ।
ਬਣ ਤਾਂ ਜਾਣ ਦੇ ਹੁਣ,
ਮਰ ਤਾਂ ਗਈ। ਮੰਮੀ, ਇਹ ਚੌਲ ਨਹੀਂ ਹੈਗੇ ਇਹ।
ਬੰਦ ਕਰ ਦੇ ਬਿੰਦ ਕਪਾ ਹੋਈ।
ਲਾਲ ਹੀ ਹੈ ਨਾ ਇਹਦਾ।
ਉਹ ਨਹੀਂ ਹੋਈ ਹੈ ਨਾ, ਟੁੱਟੀ ਨਹੀਂ ਵਧੀਆ, ਸਾਬਤ ਦੀ ਰਹਿਣੀ।
ਪਰ ਵਧੀਆ ਤਾਂ ਵਧੀਆ ਜੀ ਵਧੀਆ।
ਉਹ ਲਾ ਲਿਆ ਕਰ ਜੋ ਤੇ ਦਾ ਵੀਡੀਓ ਬਣਾਉਣ ਵੇਲੇ ਫਲੈਸ਼।
ਭਾਫਾਂ ਕਿੰਨੇ ਨਿਕਲਦੀਆਂ ਇਹ।
ਬਸ ਮੈਂ ਤਾਂ ਇੰਨੀ ਕੁ ਖਾਊਂਗੀ, ਮਾਤਾ ਆ ਤੈਨੂੰ ਵੱਧ ਪਾ ਦਿੰਦੇ ਆ ਤੇ ਡੈਡੀ ਤੇ ਮੈਂ ਤਾਂ ਥੋੜੀ ਥੋੜੀ ਖਾਵਾਂਗੇ ਜਮੀ। ਬਹਿ ਜਾ, ਕੀ ਕਿਹਨੂੰ ਭੌਂਕਦੀ ਆ ਉਹ,
ਕੀ ਪਤਾ।
ਪਤਾ ਨਹੀਂ ਕੌਣ। ਹਾਂਜੀ, ਮੈਗੀ ਅਸੀਂ ਖਾ ਲਈ ਸੀਗੀ। ਵੈਸੇ ਮੈਗੀ ਇੰਨੀ ਵਧੀਆ ਨਹੀਂ ਬਣੀ ਸੀ। ਇੱਕ ਪਹਿਲਾਂ ਪੀਲਾ ਜਿਹਾ ਪੈਕਟ ਲਿਆਉਂਦੇ ਹੁੰਦੇ ਨੇ, ਹਰਮਨ ਲਿਆਉਂਦੀ ਹੁੰਦੀ, ਉਹ ਸਵਾਦ ਬਣਦੀ ਹੈਗੀ। ਖਾਂਦੀ ਤਾਂ ਮੈਂ ਥੋੜ੍ਹੀ ਹੁੰਦੀ ਹਾਂ, ਮੈਂ ਤਾਂ ਇਹਨੂੰ ਬਹੁਤ ਘੱਟ ਖੁਸ਼ ਹਾਂ ਖਾ ਕੇ। ਜੇ ਘਰ ਦੀਆਂ ਸੇਵੀਆਂ ਵਾਲੀ ਬਣਾ ਲਈ ਉਹ ਵਧੀਆ ਹੁੰਦੀ ਹੈਗੀ। ਇਹ ਕੀ ਪਤਾ ਕਾਹਦੀ ਬਣਾਉਂਦੇ ਨੇਗੇ, ਪਰ ਜਵਾਕ ਜਿਹੇ ਹਟਦੇ ਨਹੀਂ ਹੈਗੇ। ਅਤੇ ਜੋਤ ਨੂੰ ਵੀ ਇੰਨੀ ਸਵਾਦ ਨਹੀਂ ਲੱਗੀ, ਕਹਿੰਦਾ ਮੰਮੀ ਇਹ ਤਾਂ ਵਧੀਆ ਨਹੀਂ ਬਣੀ, ਮੈਂ ਤਾਂ ਇਹ ਲਿਆਇਆ ਸੀ ਵੀ ਚੱਲ ਇਹ ਵਧੀਆ ਬਣਦੀ ਹੋਣੀ। ਅਤੇ ਮੈਗੀ ਖਾਣ ਤੋਂ ਬਾਅਦ ਕੱਪੜੇ ਆਪਾਂ ਪਾ ਤੇ ਸੀਗੇ, ਮਸ਼ੀਨ 'ਚ ਪਾ ਰੱਖੇ ਸੀ। ਅਤੇ ਪਹਿਲਾਂ ਆਪਾਂ ਟੂਟੀ ਬੰਦ ਕਰਤੀ ਸੀਗੀ ਬਸ ਟੈਂਕੀਆਂ 'ਤੇ ਜ਼ਰੂਰ ਲੋੜੀ ਦਾ ਪਾਣੀ ਭਰ ਕੇ। ਅਤੇ ਕੱਪੜੇ ਮੇਰੇ ਬਾਅਦ 'ਚ ਪਾਉਣ ਦੀ ਸਲਾਹ ਬਣੀ ਸੀਗੀ ਵੀ ਚੱਲ ਧੁੱਪ ਹੈ ਹੁਣ ਕੀ ਹੈ ਨਾ ਪਈ ਕਰਦੀ ਹਾਂ, ਕੱਪੜੇ ਹੀ ਧੋ ਲਾਂ। ਆਪਣੇ ਕੱਪੜੇ ਵੀ ਅੱਜ ਚਾਰ ਦਿਨਾਂ ਦੇ ਇਕੱਠੇ ਹੋਏ ਹੋਏ ਸੀਗੇ ਟੂਟੀ ਨਾ ਆਉਣ ਕਰਕੇ। ਅਤੇ ਇੱਥੇ ਫਿਰ ਮੈਂ ਨਾ ਟੂਟੀ ਚਲਾ ਕੇ ਇਹਨਾਂ ਦਾ ਭਰਿਆ ਸੀਗਾ ਟੱਬ, ਕੱਪੜੇ ਚੱਲਾਂਗੇ ਆਪਾਂ। ਅਤੇ ਟੂਟੀ ਅੱਜ ਵਾਧੂ ਚੱਲੀ ਸੀਗੀ ਅਤੇ ਟੂਟੀ ਨੇ ਪਾਣੀ ਚੱਕ ਲਿਆ ਸੀ ਬਾਅਦ 'ਚ ਵੀ। ਅਤੇ ਇੱਥੇ ਫਲੱਸ਼ ਬਾਥਰੂਮ ਮੈਂ ਧੋ ਕੇ ਹਟ ਗਈ ਸੀਗੀ, ਬਾਹਰੋਂ ਲੱਗ ਗਈ ਸੀ ਧੋਣ। ਅਤੇ ਬਸ ਥੋੜ੍ਹੇ ਥੋੜ੍ਹੇ ਪਾਣੀ ਨਾਲ ਡੰਗ ਜਿਹੀ ਲਾਉਂਦੇ ਸੀਗੇ ਪਹਿਲਾਂ। ਤੁਹਾਨੂੰ ਪਤਾ ਜੀ ਪਾਣੀ ਨਾਲ ਹੀ ਆ ਨਾ ਸਾਰਾ ਕੁਛ, ਪਾਣੀ ਨਾਲ ਤਾਂ ਜ਼ਿੰਦਗੀ ਹੈ ਨਹੀਂ ਗੀ, ਪਾਣੀ ਤੋਂ ਬਿਨਾਂ ਤਾਂ। ਅਤੇ ਪਾਣੀ ਬਿਨਾਂ ਤਾਂ ਬਿਲਕੁਲ ਨਹੀਂ ਸਰਦਾ, ਸਾਨੂੰ ਤਾਂ ਹੱਥ ਆਇਆ ਪਿਆ ਸੀਗਾ। ਇੱਕ ਸਾਡੇ ਮੋਟਰ ਨਹੀਂ ਹੈਗੀ ਤਾਂ ਕਰਕੇ ਬਸ ਟੂਟੀ 'ਤੇ ਡਿਪੈਂਡ ਹੈ। ਅਤੇ ਟੂਟੀ ਦਾ ਪਾਣੀ ਆਪਣੇ ਬਹੁਤ ਵਧੀਆ ਆਉਂਦਾ ਸੂਏ ਦਾ।
ਸਿਰ ਨਹਾਉਣ ਨੂੰ, ਕੱਪੜੇ ਧੋਣ ਨੂੰ, ਸਾਰੇ ਕਾਸੇ ਨੂੰ ਇਹੀ ਵਰਤਦੇ ਹਾਂ, ਵਧੀਆ ਪਾਣੀ ਹੈਗਾ। ਮੋਟਰ ਦਾ ਪਾਣੀ ਸਾਡੇ ਜੇ ਭਰ ਵੀ ਲਈਏ ਹੈ ਨਾ ਦੂਸਰੇ ਘਰ ਵਾਲੇ ਘਰ 'ਚੋਂ, ਉਹਨਾਂ ਦੀ ਚਲਵਾ ਲੈਂਦੇ ਹੁੰਦੇ ਹਾਂ, ਅਤੇ ਫਿਰ ਵੀ ਉਹ ਪਾਣੀ ਵਧੀਆ ਨਹੀਂ ਹੈਗਾ, ਨਾ ਤਾਂ ਉਹਨੂੰ ਪਸ਼ੂ ਪੀਂਦੇ ਨੇ। ਸਾਨੂੰ ਤਾਂ ਐਂ ਸੀ ਬਸ ਵੀ ਆਪਣੇ ਪਾਣੀ ਪਏ ਪਏ ਟੂਟੀ ਆ ਜੇ, ਅਤੇ ਮੱਝਾਂ ਦਾ ਬਹੁਤ ਔਖਾ ਹੋ ਜਾਂਦਾ, ਪੀਂਦੀਆਂ ਨਹੀਂ ਇਹ ਮੋਟਰ ਦਾ ਪਾਣੀ। ਅਤੇ ਹਾਈਆਂ ਫਿਰ ਉਹ ਰਿੰਗੀ ਜਾਣਗੀਆਂ ਅਤੇ ਉਹਨੂੰ ਮੂੰਹ ਨਹੀਂ ਲਾਉਂਦੀਆਂ ਹੈਗੀਆਂ ਖਾਰੇ ਨੂੰ। ਟੂਟੀ ਦੇ ਪਾਣੀ 'ਤੇ ਗਿੱਝੀਆਂ ਹੋਈਆਂ ਨੇ ਆਪਣੀ ਮੱਝਾਂ। ਅਤੇ ਪਾਣੀ ਦੇ ਬਿਨਾਂ ਤਾਂ ਬਹੁਤ ਮੁਸ਼ਕਿਲ ਹੈ ਜੀ, ਔਖਾ ਹੋਇਆ ਪਿਆ ਸੀਗਾ। ਬਸ ਐਂ ਸੀਗਾ ਵੀ ਚਲੋ ਸ਼ੁਕਰ ਹੋ ਗਿਆ ਸੀ ਅੱਜ ਤਾਂ ਸਾਨੂੰ ਵੀ ਟੂਟੀ ਆ ਗਈ, ਪਾਣੀ ਆ ਗਿਆ। ਅਤੇ ਪਾਣੀ ਨਾਲ ਹੀ ਨੇ ਸਾਰੇ ਕੰਮ, ਪਾਣੀ ਤੋਂ ਬਿਨਾਂ ਤਾਂ ਕੋਈ ਕੰਮ ਹੀ ਨਹੀਂ ਬਣਦਾ ਹੈਗਾ। ਅਤੇ ਮੈਂ ਚਿੱਟੇ ਕੱਪੜੇ ਕੱਢੇ ਸੀ ਮਸ਼ੀਨ 'ਚੋਂ। ਪਹਿਲਾਂ ਮੈਂ ਚਿੱਟੇ ਚਿੱਟੇ ਜਿਹੇ ਪਾਏ ਸੀਗੇ ਬਸ, ਜਾਂ ਬਸ ਜੋਤ ਦੀ ਡਰੈਸ ਪਾਈ ਸੀਗੀ। ਅਤੇ ਕਿ ਉਹ 'ਚ ਤਾਂ ਮੈਲ ਮੂਲ ਹੁੰਦੀ ਨਹੀਂ ਹੈਗੀ ਚਿੱਟੇ ਅਤੇ ਜੋਤ ਦੀ ਡਰੈਸ। ਫਿਰ ਇਹ ਇਹ ਨਾ ਹਰਮਨ ਦਾ ਡੈਡੀ ਉਹ ਕਰਦਾ ਹੈਗਾ, ਚਿੱਟੇ ਕੱਪੜੇ ਇਹਨੇ ਪੁਰਾਣੇ ਜਿਹੇ ਹੁਣ ਘਰੇ ਲਾ ਰੱਖੇ ਨੇਗੇ, ਜ਼ਿਆਦਾ ਪੁਰਾਣੇ ਜਿਹੇ ਹੋਏ ਹੋਏ ਵੀ ਜਦੋਂ ਖੇਤ ਵਗ ਜਾਂਦੇ ਨੇ। ਹੁਣ ਆਪਣੇ ਦੋ ਕੁ ਦਿਨਾਂ ਦੇ ਹਰਾ ਲਿਆਉਣ ਲੱਗ ਗਏ, ਕਹਿੰਦੇ ਵੀ ਚੱਲ ਚਾਰ ਗਾਹਾਂ ਹੋਰ ਚੱਲ ਜੂਗਾ ਮਹੀਨਾ, ਵੀ ਹੁਣ ਵਿੱਚ ਦੀ ਚਾਰ ਆਹ ਪਾ ਲੈਂਦੇ ਹੈਗੇ, ਹਰਾ ਪਾਉਂਦੇ ਨੇ ਅੱਧਾ ਕੁ, ਲਿਆਉਂਦੇ ਤਾਂ ਥੋੜ੍ਹੀ ਹੁੰਦੇ, ਨਾਲ ਅਚਾਰ ਵੀ ਲਿਆਉਂਦੇ ਹਾਂ, ਪਾਉਂਦੇ ਹੈਗੇ। ਅਤੇ ਨਾ ਜਦੋਂ ਹਰਾ ਹੁਰਾ ਵੱਢਦੇ ਨੇ ਬੈਠ ਕੇ, ਫਿਰ ਹਰੇਵਾਈ ਜਿਹੀ ਲਾ ਲੈਂਦੇ ਨੇ, ਲੱਗ ਜਾਂਦੀ ਚਿੱਟੇ ਕੱਪੜਿਆਂ ਨੂੰ। ਅਤੇ ਜ਼ਿਆਦਾ ਖਰਾਬ ਹੋਏ ਪਏ ਸੀ, ਫਿਰ ਮੈਂ ਇਹਨਾਂ ਨੂੰ ਨਾ ਸਾਬਣ ਲਾ ਕੇ ਬੁਰਸ਼ ਨਾਲ ਧੋਤੇ। ਇਸ ਤੋਂ ਬਾਅਦ ਇਹਨਾਂ ਨੂੰ ਲੱਗ ਗਈ ਸੀ ਮੈਂ ਨੀਲ ਦੇਣ। ਫਿਰ ਇਹਨਾਂ ਨੂੰ ਤਾਂ ਆਪਾਂ ਨੀਲ ਹੀ ਦੇ ਦਿੰਦੇ ਹੁੰਦੇ ਜਿਹੜੇ ਆਪਾਂ ਘਰੇ ਪਾਉਂਦੇ ਨੇ ਚਿੱਟੇ ਕੱਪੜੇ। ਇੱਕ ਜੋਤ ਦੀ ਸ਼ਰਟ ਜਿਹੀ ਸੀਗੀ, ਬਾਕੀ ਰੁਮਾਲਾਂ ਸੀਗੀਆਂ, ਨੀਲ ਨਾਲ ਸੋਹਣੇ ਹੋ ਜਾਂਦੇ ਨੇ ਤਾਂ। ਅਤੇ ਜਿਹੜੇ ਆਪਣੇ ਰੱਖਣ ਵਾਲੇ ਨਵੇਂ ਚਿੱਟੇ ਕੱਪੜੇ ਹੁੰਦੇ, ਉਹਨਾਂ ਨੂੰ ਤਾਂ ਆਪਾਂ ਦੂਜਾ ਹੀ ਰੰਗ ਦਿੰਦੇ ਹੁੰਦੇ ਚਿੱਟਾ, ਜਿਹਨੂੰ ਆਪਾਂ ਟੀਨੋ ਪਾਲ ਕਹਿ ਦਿੰਦੇ ਹਾਂ। ਅਤੇ ਇਹਨਾਂ ਨੂੰ ਤਾਂ ਮੈਂ ਲਾਜਵਰੀ ਦਿੰਦੀ ਹੁੰਦੀ ਹਾਂ ਨੀਲਾ। ਇਹ ਨਾਲ ਫਿਰ ਵਧੀਆ ਹੋ ਜਾਂਦੇ ਨੇਗੇ, ਸਾਰਾ ਦਿਨ ਕੰਮ 'ਚ ਹੀ ਪਾਉਂਦੇ ਨੇਗੇ ਘਰ ਹੀ ਬਸ। ਵੀ ਹੁਣ ਕੰਮ ਤਾਂ ਚੱਲ ਇੰਨਾ ਹੈ ਨਹੀਂਗਾ, ਫਿਰ ਵੀ ਨਾ ਪਸ਼ੂਆਂ ਪਸ਼ੂਆਂ 'ਚ ਦਾਗ ਫਾਗ ਲੱਗ ਹੀ ਜਾਂਦਾ ਗਾ। ਅਤੇ ਮੈਂ ਕੱਢ ਲਏ ਸੀਗੇ ਕੁਛ ਜੋਤ ਦੀ ਡਰੈਸ 'ਤੇ ਬਸ ਚਿੱਟੇ ਕੱਪੜੇ ਮੈਂ ਸੁਕਾ ਤੇ ਸੀ। ਕੱਪੜੇ ਤਾਂ ਆਪਾਂ ਬਹੁਤ ਧੋਤੇ ਅੱਜ, ਇੱਕ ਵਾਰੀ ਫਿਰ ਮੈਂ ਇਹ ਕੱਢ ਲਏ ਸੀਗੇ। ਅਤੇ ਇੱਥੇ ਮੇਰੇ ਇੱਕ ਵਾਰੀ ਦੇ ਕੱਪੜੇ ਰਹਿ ਗਏ ਸੀ, ਮਸ਼ੀਨ 'ਚ ਪਾਏ ਹੋਏ ਸੀ। ਬਸ ਫਿਰ ਆਪਾਂ ਕੰਮ ਨਿਬੜ ਗਿਆ ਸੀਗਾ ਸਾਰਾ ਉਸ ਤੋਂ ਬਾਅਦ, ਤਾਂ ਕਰਕੇ ਹਜੇ ਪਾਣੀ ਨਹੀਂ ਡੋਲ੍ਹਿਆ ਮੈਂ। ਦੋ ਵਾਰੀ 'ਚ ਸੁਕਾ ਤੇ ਸੀਗੇ ਆਪਾਂ। ਧੋਣ ਵੇਲੇ ਤਾਂ ਚਾਰ ਚਾਰ ਵਾਰੀ 'ਚ ਕੱਪੜੇ ਧੋਤੇ ਆਪਾਂ ਅੱਜ, ਬਹੁਤ ਹੋ ਗਏ ਸੀ। ਅਤੇ ਇਸ ਤੋਂ ਬਾਅਦ ਆਪਣਾ ਚੁੱਲ੍ਹੇ 'ਤੇ ਪਾਣੀ ਵਾਲਾ ਪਤੀਲਾ ਰੱਖਿਆ ਹੁੰਦਾ ਹੈਗਾ, ਉਹ ਹੋਇਆ ਪਿਆ ਸੀ ਕਾਲਾ। ਵੈਸੇ ਥੋੜ੍ਹੀ ਕਾਲਾ ਸੀ, ਮੈਂ ਛੇਤੀ ਮਾਂਜ ਦਿੰਦੀ ਹੁੰਦੀ, ਫਿਰ ਭੈੜਾ ਲੱਗਦਾ ਚੁੱਲ੍ਹੇ 'ਤੇ ਪਿਆ ਜਾ। ਇੱਕ ਆਪਣੇ ਚੁੱਲ੍ਹੇ 'ਤੇ ਵੀ ਕੰਧੋਲੀ ਨਹੀਂ ਬਣੀ ਹੋਈ ਹੈ ਨਾ, ਨਰਾਲਾ ਜੀ ਚੁੱਲ੍ਹਾ ਹੈਗਾ, ਫਿਰ ਭੈੜਾ ਲੱਗਦਾ ਚੁੱਲ੍ਹੇ 'ਤੇ ਕਾਲਾ ਕਾਲਾ ਪਤੀਲਾ ਜਿਹਾ ਪਿਆ।
ਇਹਨੂੰ ਮਾਂਜਦੀ ਸੀਗੀ ਮੈਂ, ਇਹ ਮਾਂਜਦੀ ਸੀ ਮੈਂ ਬੋਰੀ ਦੇ ਟੋਟੇ ਜਿਹੇ ਨਾਲ, ਇਹਦੇ ਨਾਲ ਵਧੀਆ ਨਿਖਰ ਛੇਤੀ ਮਾਂਜਿਆ ਜਾਂਦਾ ਰੇਤੇ ਨਾਲ। ਪਲੇਟ 'ਚ ਰੇਤਾ ਪਾਇਆ ਹੋਇਆ ਸੀਗਾ ਅਤੇ ਮਾਂਜਦਾ ਸੀ ਮੈਂ ਪਤੀਲਾ। ਦੁਬਾਰਾ ਪਾਣੀ ਥੱਲੇ ਅੱਗ ਮਚਾਈ ਸੀਗੀ, ਫਿਰ ਮੈਂ ਪਤੀਲਾ ਮਾਂਜ ਕੇ ਕੁਛ ਆਪਾਂ ਰਾੜ ਨਾਲ ਕਰ ਲੈਂਦੇ ਪਾਣੀ, ਫਿਰ ਚੱਲ ਕੁਛ ਚੁੱਲ੍ਹੇ 'ਤੇ ਕਰ ਲੈਂਦੇ ਹੁੰਦੇ ਹੈਗੇ। ਔਖਾ ਹੋਇਆ ਪਿਆ ਜਦੋਂ ਆਪਣਾ ਇਹ ਗੀਜ਼ਰ ਫੁੱਟਿਆ ਹੈਗਾ। ਹੇਠੋਂ ਹੇਠੋਂ ਤਾਂ ਇਹ ਪਾਣੀ ਕਰ ਦਿੰਦਾ ਵੈਸੇ, ਫਿਰ ਐਂ ਹੁੰਦਾ ਵੀ ਚੱਲ ਘੋਲੀ ਹੋ ਜਾਂਦੀ ਹੈ ਝੱਗ ਪਾਉਣ ਦੀ, ਵਿੱਚ ਆਉਂਦਾ ਹੈਗਾ ਜਦੋਂ ਥੋੜ੍ਹਾ ਪਾਣੀ ਕਰਦਾ ਹੈਗਾ, ਨਿਕਲਦਾ ਥੋੜ੍ਹਾ ਹੈਗਾ। ਚਲੋ ਜੀ, ਅੱਜ ਤਾਂ ਸਾਨੂੰ ਬਸ ਪਾਣੀ ਵਾਲੇ ਕੰਮ ਹੀ ਨਿਬੜੇ ਸਾਰੇ, ਪਾਣੀ ਨਾਲ ਸਾਰਾ ਵਿਹੜਾ ਵੂਹੜਾ ਧੋਤਾ ਆਪਾਂ ਅਤੇ ਟੂਟੀ ਮਸਾਂ ਆਈ ਸੀ ਅੱਜ। ਬਲੌਗ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਬਲੌਗ ਚੰਗਾ ਲੱਗਿਆ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜਿਹੜੇ ਆਪਣੇ ਚੈਨਲ 'ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।